ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਰਾਜੇਤਾਲ ਵਿਖੇ ਪੀਰ ਬਾਬਾ ਲੱਖ ਦਾਤਾ ਜੀ ਦਾ ਵਾਰਸ਼ਿਕ ਮੇਲਾ ਮਨਾਇਆ ਗਿਆ। ਇਸ ਮੌਕੇ ਤੇ ਕਬੱਡੀ ਮੁਕਾਬਲੇ ਕਰਵਾਏ ਗਏ। MLA ਜਸਵਿੰਦਰ ਸਿੰਘ ਰਮਦਾਸ ਨੇ ਹਾਜ਼ਰੀ ਭਰੀ ਅਤੇ ਜੇਤੂ ਖਿਡਾਰੀਆਂ ਨੂੰ ਇਨਾਮ ਵੰਡੇ। ਇਸ ਮੌਕੇ ਤੇ ਉਹਨਾਂ ਦੇ ਨਾਲ ਪ੍ਰਧਾਨ ਬਲਕਾਰ ਸਿੰਘ, ਚੇਅਰਮੈਨ ਹਰਦੇਵ ਸਿੰਘ ਲਾਲੀ, ਕੁਲਵੰਤ ਸਿੰਘ ਕੋਕਾ ਕੋਲਾ, ਕੈਮੀ ਢਿੱਲੋਂ, ਡਾਕਟਰ ਸਕੱਤਰ ਸਿੰਘ ਮਹਾਵਾ, ਸਾਬਕਾ ਸਰਪੰਚ ਮਨਜੀਤ ਸਿੰਘ, ਮਨਰੀਆਸਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਹਾਜ਼ਰੀ ਭਰੀ।
ਆਹ ਪ੍ਰੋਗਰਾਮ, ਇਹ ਮੇਲਾ 3 ਦਿਨ ਦਾ ਮਨਾਇਆ ਜਾ ਰਿਹਾ, ਜਿਸ ਵਿੱਚ ਅੱਜ ਅਖੀਰਲਾ ਦਿਨ ਸੀ। ਇਸ ਵਿੱਚ ਤੇ ਕਬੱਡੀ ਦੀਆਂ ਮੈਚ ਹੋਏ ਆ, ਕੁੜੀਆਂ ਦੀ ਕਬੱਡੀ, ਓਪਨ ਕਬੱਡੀ ਹੋਈ ਆ। ਬਹੁਤ ਬੜੇ ਬੜੇ ਵੱਡੀਆਂ ਹਸਤੀਆਂ ਪਹੁੰਚੀਆਂ ਕਬੱਡੀ ਦੇ ਮੈਚ ਵੇਖਣ ਵਾਸਤੇ। MLA ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਉਚੇਚੇ ਤੌਰ ਤੇ 2 ਘੰਟੇ ਇੱਥੇ ਬਹਿ ਕੇ ਉਹਨਾਂ ਮੈਚਾਂ ਦਾ ਆਨੰਦ ਮਾਣਿਆ ਤੇ ਪੈਸਿਆਂ ਦੇ ਖੁੱਲ੍ਹੇ ਗੱਫੇ ਵੰਡੇ ਆ ਤੇ ਨਾਲ ਹੀ ਉਹਨਾਂ ਇਹ ਸੰਦੇਸ਼ ਦਿੱਤਾ, ਨਸ਼ੇ ਛੱਡੋ ਤੇ ਖੇਡਾਂ ਨਾਲ ਜੁੜੋ। ਇਸੇ ਤਰ੍ਹਾਂ ਹੀ MLA ਸਰਦਾਰ ਜਸਵਿੰਦਰ ਸਿੰਘ ਦੀ ਅਗਵਾਈ ਹੇਠ 41ਵਾਂ ਪੇਂਡੂ ਖੇਡ ਮੇਲਾ ਅਟਾਰੀ ਸੀਨੀਅਰ ਸੈਕੰਡਰੀ ਗਰਾਊਂਡ ਦੇ ਵਿੱਚ 21, 22, 23 ਮਾਰਚ ਨੂੰ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਹੈ, ਉੱਥੇ ਵੀ ਹੁੰਮ ਹੁਮਾ ਕੇ ਪਹੁੰਚੋ।
ਜੀ, ਸਾਡੇ ਪਿੰਡ ਰਾਜਾਤਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਡੇ ਬਾਬੇ ਪੀਰਾਂ ਦੀ ਦਰਗਾਹ ਬਾਬੇ ਲੱਖ ਦਾਤਾ ਦੀ, ਬਾਬਾ ਇਜਮਤ ਸ਼ਾਹ ਤੇ ਬਾਬਾ ਖਿਜਮਤ ਸ਼ਾਹ ਜੀ, ਇਹਨਾਂ ਦਾ ਦੇਸ਼ ਦੀ ਵੰਡ ਤੋਂ ਪਹਿਲਾਂ ਦਾ ਇੱਥੇ ਸੰਗ ਪਿੱਛੋਂ ਚੱਲ ਕੇ ਆਉਂਦਾ ਰੱਤੇਵਾਲ ਪਿੰਡ ਨਵਾਂ ਸ਼ਹਿਰ ਤੋਂ। ਉਹ ਚੱਲਦਾ ਚੱਲਦਾ ਇੱਥੇ ਆ ਕੇ ਸਮਾਪਤੀ ਹੁੰਦਾ ਜੀ। ਅੱਜ ਉਹ ਲਾਸਟ ਦਿਨ ਸੀ, ਜਿਹਦੇ ਬੜੀ ਸੰਗਤ ਦੀ ਇਹ ਹੈਗਾ ਸੀ ਵੀ ਕਬੱਡੀ ਵੀ ਜ਼ਰੂਰ ਕਰਾਇਆ ਕਰੋ। ਉਹ ਅਸੀਂ ਐਤਕੀਂ ਛੋਟਾ ਜਿਹਾ ਉਪਰਾਲਾ ਕੀਤਾ ਹੈ, ਸੰਗਤਾਂ ਦੇ ਸਹਿਯੋਗ ਨਾਲ, ਸਮੂਹ ਨਗਰ ਦੇ ਸਹਿਯੋਗ ਨਾਲ, MLA ਸਾਹਿਬ ਦੀ ਸੋਚ ਸਦਕਾ ਅਸੀਂ ਉਹਨਾਂ ਨੂੰ ਪੁੱਛ ਕੇ ਸਾਰਾ ਇਹ ਕਰਵਾਇਆ ਜੀ, ਜਿਹੜਾ ਕਿ ਬੜਾ ਵਧੀਆ ਤਰੀਕੇ ਨਾਲ ਤੁਹਾਡੇ ਸਾਹਮਣੇ ਨੇਪਰੇ ਚੜ੍ਹਿਆ ਤੇ ਬੜਾ ਸੰਗਤਾਂ ਨੇ ਇਹਦਾ ਬੈਠ ਕੇ ਆਨੰਦ ਮਾਣਿਆ। ਤੇ ਆਸ ਰੱਖਦੇ ਹਾਂ ਵੀ ਅਗਲੀ ਵਾਰ ਵੀ ਇਸ ਤੋਂ ਵਧੀਆ ਕਰਾਉਣ, ਹੋਰ ਇਲਾਕੇ 'ਚ ਵੀ ਲੜਕੀਆਂ ਦੇ ਵੀ ਮੈਚ ਕਰਾਉਣ, ਕਿਉਂਕਿ ਲੜਕੀਆਂ ਨੂੰ ਵੀ ਉਤਸ਼ਾਹ ਮਿਲਦਾ ਇਸ ਚੀਜ਼ 'ਚ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਜੀ, ਸਾਡਾ ਮੈਚ ਕਰਾਉਣ ਦਾ ਇਹੋ ਹੈਗਾ, ਲੜਕੀਆਂ ਵੀ ਅਸੀਂ ਗੁਰਦਾਸਪੁਰ ਤੋਂ ਇਸ ਕਰਕੇ ਛੱਡਿਆ ਵੀ ਜਿਹੜੇ ਨਸ਼ੇ ਵਾਲੇ ਬੰਨੇ ਬੱਚੇ ਉਲਝ ਜਾਂਦੇ ਆ, ਉਹ ਆਪਣਾ ਇਸ ਚੀਜ਼ ਤੋਂ ਧਿਆਨ ਜਿਹੜਾ ਇੱਧਰਲੇ ਬੰਨੇ ਕਰਨ। ਅਸੀਂ ਇਹ ਚੀਜ਼ ਹੈਗੀ ਆ ਵੀ ਹੋਰ ਵੀ ਅਗਾਂਹ ਮੇਲੇ ਤੋਂ ਪਹਿਲਾਂ ਵੀ ਹੋ ਸਕਿਆ ਤੇ ਇੱਕ ਟੂਰਨਾਮੈਂਟ ਕਰਾਵਾਂਗੇ, ਜਿਹੜਾ ਕਿ ਇਹ ਸੇਧ ਦਿੰਦਾ ਕਿ ਬੱਚੇ ਜਿਹੜੇ ਉਹ ਗਲਤ ਬੰਨੇ ਨਾ ਜਾਣ, ਆਪਣੇ ਮਾਂ ਪਿਓ ਦੇ ਕਹਿਣ ਮੁਤਾਬਕ ਹੀ ਚੱਲਣ ਤੇ ਨਸ਼ਿਆਂ ਤੋਂ ਦੂਰ ਰਹਿਣ ਜੀ।